So basically what I have noticed till now ਕਿ ਓਨਲੀ ਫੈਨਸ ਦੀ ਹਿੰਮਤ ਉਹ ਕੁੜੀ ਕਰੂਗੀ ਜਿਹਦੇ ਕੋਲ ਆਪਸ਼ਨਾਂ ਦੀ ਕੋਈ ਘਾਟ ਨਹੀਂ ਹੈਗੀ। ਉਹਦੇ ਨਾਲ ਸੈਕਸ ਕਰਨ ਵਾਲੇ ਜਿਹੜੇ ਆ ਅਣਗਿਣਤ ਹੈਗੇ ਆ ਔਰ ਉਹਦੇ ਕੋਲ ਆਪਸ਼ਨਾਂ ਦੀ ਕੋਈ ਘਾਟ ਨਹੀਂ ਹੈਗੀ, ਬਟ ਉਹਨੂੰ ਇੱਕ ਵੀ ਕੰਜਰ ਨਹੀਂ ਚਾਹੀਦਾ ਹੈਗਾ ਸੈਕਸ ਕਰਨ ਵਾਸਤੇ, ਇੱਕ ਵੀ ਗਧਾ ਨਹੀਂ ਚਾਹੀਦਾ ਹੈਗਾ ਸੈਕਸ ਕਰਨ ਵਾਸਤੇ।
ਬੀਬਾ, ਜੋ ਤੇਰੇ ਲੱਛਣ ਨੇ ਉਹਦੇ ਹਿਸਾਬ ਨਾਲ ਤਾਂ ਇਹ ਲੱਗਦਾ ਕਿ ਗਧਾ ਕੀ, ਤੈਨੂੰ ਤਾਂ ਕੋਈ ਬਹੁਤ ਵਧੀਆ ਨਸਲ ਦਾ ਖੋਤਾ ਚਾਹੀਦਾ। ਨਾਲੇ ਨੋਟਿਸ ਨਹੀਂ ਹੁੰਦਾ, ਨੋਟਿਸ ਹੁੰਦਾ। ਗੋਰੀ ਬਣਨ ਦੀ ਕੋਸ਼ਿਸ਼ ਕਰਦੀ ਐ, ਪੰਜਾਬੀ ਬੋਲਦੀ ਐ, ਤੇ ਮੈਂ ਤੈਨੂੰ ਬੇਨਤੀ ਕਰੂੰਗਾ ਕਿ ਪਹਿਲਾਂ ਅੰਗਰੇਜ਼ੀ ਬੋਲਣੀ ਸਿੱਖ ਲੈ। ਜਿਹੜੇ ਤੇਰੇ ਲੱਛਣ ਨੇ ਉਹ ਹੈਗੇ ਐ ਗੋਰੀਆਂ ਵਾਲੇ, ਤੇ ਗੋਰੀਆਂ ਦੇ ਵਿੱਚ ਮਿਕਸ ਹੋਣ ਵਾਸਤੇ ਤੈਨੂੰ ਪੰਜਾਬੀ ਸਿੱਖਣ ਦੀ ਲੋੜ ਨਹੀਂ, ਅੰਗਰੇਜ਼ੀ 'ਚ ਬੋਲਿਆ ਕਰ ਤੇ ਅੰਗਰੇਜ਼ੀ ਹੀ ਕਲਚਰ ਦੇ ਵਿੱਚ ਤੂੰ ਫਿੱਟ ਬੈਠਦੀ ਐ ਕਿ ਸ਼ਾਮ ਤੱਕ ਜਿੰਨੇ ਮਰਜ਼ੀ ਬੰਦੇ ਆ ਜਾਣ ਤੇ ਜਿੰਨੇ ਮਰਜ਼ੀ ਲੰਘ ਜਾਣ, ਕੋਈ ਫਰਕ ਨਹੀਂ ਪੈਂਦਾ। ਪੰਜਾਬੀ ਕਲਚਰ ਤੈਨੂੰ ਸ਼ੋਭਾ ਨਹੀਂ ਦਿੰਦਾ, ਤੂੰ ਬਹੁਤ ਜ਼ਿਆਦਾ ਗੰਦ ਪਾ ਰਹੀ ਹੈ। ਦੂਜੀ ਗੱਲ, ਮੈਨੂੰ ਇਹ ਨਹੀਂ ਪਤਾ ਕਿ ਤੇਰੀ ਫੈਮਿਲੀ ਬੈਕਗ੍ਰਾਉਂਡ ਕੀ ਹੈ। ਇਹੋ ਜਿਹੇ ਲੱਛਣ ਜਿਹੜੇ ਹੁੰਦੇ ਆ ਉਹ ਉਹਨਾਂ ਕੁੜੀਆਂ ਦੇ ਹੁੰਦੇ ਆ ਜਿਨ੍ਹਾਂ ਦੀਆਂ ਮਾਵਾਂ ਦਾ ਜਾਂ ਜਿਨ੍ਹਾਂ ਦੇ ਪਰਿਵਾਰ ਦਾ ਖਾਨਦਾਨੀ ਧੰਦਾ ਹੁੰਦਾ, ਕੋਠੇ ਵਾਲੀਆਂ ਹੁੰਦੀਆਂ। ਤੂੰ ਡਿਜੀਟਲ ਕੋਠੇ ਵਾਲੀ ਹੈ, ਜੀਬੀ ਰੋਡ ਵਾਲੀਆਂ ਫਿਜ਼ੀਕਲ ਕੋਠੇ ਵਾਲੀਆਂ ਹੁੰਦੀਆਂ, ਹੋਰ ਕੋਈ ਬਾਹਲਾ ਫਰਕ ਨਹੀਂ ਹੈਗਾ। ਕਿਉਂਕਿ ਪਹਿਲਾਂ ਜੀਬੀ ਰੋਡ ਤੇ ਇਹ ਸੁਵਿਧਾ ਉਪਲਬਧ ਨਹੀਂ ਸੀ, ਉਹਨਾਂ ਨੂੰ ਫਿਜ਼ੀਕਲੀ ਹੀ ਸਾਰਾ ਕੁਝ ਕਰਨਾ ਪੈਂਦਾ ਸੀ। ਤੁਸੀਂ ਹੁਣ ਵੀ ਗੇੜੀ ਮਾਰ ਕੇ ਆਓ, ਦਿੱਲੀ ਦੇ ਵਿੱਚ ਜੀਬੀ ਰੋਡ ਹੈ, ਉਹਦੇ ਤੇ ਕੋਠੇ ਬਣੇ ਹੋਏ ਨੇ ਤੇ ਗੈਲਰੀਆਂ ਦੇ ਵਿੱਚ ਸੋਹਣੀਆਂ ਸੋਹਣੀਆਂ ਕੁੜੀਆਂ ਨੂੰ ਖੜਾ ਦਿੰਦੇ, ਜਦੋਂ ਵੀ ਕੋਈ ਲੰਘਦਾ ਤੇ ਉਹ ਇਸ਼ਾਰੇ ਕਰਦੀਆਂ ਕਿ ਆਜੋ ਆਜੋ, ਆਈਏ ਆਈਏ, ਹਨਾ। ਤੇ ਹੁਣ ਤੂੰ ਡਿਜੀਟਲ ਕੋਠੇ 'ਚ ਬੈਠ ਕੇ ਸਿਰਫ ਤੇ ਸਿਰਫ ਇਸ਼ਾਰੇ ਕਰਦੀ ਹੈ। ਦੂਜੀ ਗੱਲ ਤੂੰ ਕਰਦੀ ਹੈ ਕਿ ਆਪਸ਼ਨ ਦੀ, ਇਹ ਜਿਹੜੇ ਰੰਡੀਆਂ ਦੇ ਕੋਠੇ ਹੈ, ਭਾਵੇਂ ਡਿਜੀਟਲ ਹੋਣ ਭਾਵੇਂ ਫਿਜ਼ੀਕਲ ਹੋਣ, ਇਹ ਤਾਂ ਜਿਨ੍ਹਾਂ ਕੁੜੀਆਂ ਕੋਲ ਕੋਈ ਆਪਸ਼ਨ ਨਹੀਂ ਹੁੰਦੀ ਕਿ ਇਹ ਆਖਰੀ ਫੱਟੇ ਦੇ ਵਿੱਚ ਇੱਕ ਕਿੱਲ ਹੁੰਦਾ ਜਿਹੜਾ ਉਹ ਗੱਡਦੀਆਂ ਨੇ। ਰੰਡੀ ਦਾ ਕੋਠਾ ਕੋਈ ਸ਼ਰਮ ਵਾਲੀ ਕੁੜੀ ਨਹੀਂ ਕਰ ਸਕਦੀ। ਇਹ ਤਾਂ ਖਾਨਦਾਨੀ ਬੇਸ਼ਰਮ ਕੋਈ ਕੁੜੀ ਹੋਵੇ ਤਾਂ ਉਹ ਰੰਡੀ ਦੇ ਕੋਠੇ 'ਚ ਬੈਠ ਸਕਦੀ ਹੈ, ਭਾਵੇਂ ਫਿਜ਼ੀਕਲ ਰੰਡੀ ਦਾ ਕੋਠਾ ਹੋਵੇ ਤੇ ਭਾਵੇਂ ਡਿਜੀਟਲ ਹੋਵੇ। ਤੈਨੂੰ ਜਿਹੜਾ ਵਹਿਮ ਹੈ ਉਹ ਇਹ ਹੈ ਕਿ ਤੂੰ ਬਹੁਤ ਜ਼ਿਆਦਾ ਬਿਊਟੀਫੁਲ ਹੈ। ਜੇ ਤੂੰ ਸ਼ੀਸ਼ੇ ਦੇ ਮੂਹਰੇ ਆਪਣੀ ਸਮਾਈਲ ਦੇ ਕੇ ਆਪਣਾ ਮੂੰਹ ਤੇ ਮੂੰਹ ਦਾ ਵਾਕ ਦੇਖੇਂ ਤਾਂ ਤੈਨੂੰ ਇਹ ਲੱਗੂਗਾ ਤੂੰ ਗਲੇ ਹੋਏ ਖਰਬੂਜੇ ਤੋਂ ਵੱਧ ਕੁਝ ਵੀ ਨਹੀਂ। ਮੈਨੂੰ ਪਤਾ ਨਹੀਂ ਜਿਹੜੇ ਤੇਰੇ ਮਗਰ ਲੱਗੇ ਆ ਜਾਂ ਜਿਨ੍ਹਾਂ ਨੇ ਤੈਨੂੰ ਪੰਪ ਦੇ ਦੇ ਕੇ ਇੱਥੋਂ ਤੱਕ ਪਹੁੰਚਾ ਦਿੱਤਾ। ਹਾਲਾਂਕਿ ਤੂੰ ਦੋ ਬੱਚਿਆਂ ਦੀ ਮਾਂ ਹੈ, ਤਾਂ ਮੈਂ ਤਾਂ ਇਹ ਵੀ ਸੁਣਿਆ ਕਿ ਤੇਰੇ ਬੱਚੇ ਵੀ ਡਿਸੇਬਲ ਨੇ। ਸੇ ਤੂੰ ਹੁੰਦਾ ਤਾਂ ਇਹ ਕਿ ਇੱਕ ਮਾਂ ਦਾ ਜਿਹੜਾ ਨੈਚੁਰਲ ਫਰਜ਼ ਬਣਦਾ ਕਿ ਉਹ ਆਪਣੇ ਬੱਚਿਆਂ ਦੀ ਲੁੱਕ ਆਫਟਰ ਕਰਦੀ, ਪਰ ਤੂੰ ਰੰਡੀ ਦੇ ਕੋਠੇ ਤੇ ਬੈਠ ਗਈ। ਤੈਨੂੰ ਸ਼ੋਭਾ ਚਾਹੀਦੀ ਹੈ, ਤੈਨੂੰ ਪੈਸਾ ਚਾਹੀਦਾ, ਲੋਕ ਤੇਰੀ ਬਿਊਟੀ ਦੀ ਤਾਰੀਫ ਕਰਨ।
ਸਤਿ ਸ਼੍ਰੀ ਅਕਾਲ ਦੋਸਤੋ। ਬੇਸ਼ੱਕ ਪੰਜਾਬੀਆਂ ਦੇ ਵਿੱਚ, ਖਾਸ ਕਰਕੇ ਨੌਜਵਾਨਾਂ ਦੇ ਵਿੱਚ ਇਸ ਸਮੇਂ ਵਿਦੇਸ਼ਾਂ ਦੇ ਵਿੱਚ ਜਾਣ ਦਾ ਕਾਫੀ ਜ਼ਿਆਦਾ ਖੁਮਾਰ ਹੈ, ਪਰ ਉੱਥੇ ਇਹ ਵੀ ਖਬਰ ਕਿਸੇ ਤੋਂ ਲੁਕੀ ਨਹੀਂ ਹੈ ਕਿ ਵਿਦੇਸ਼ਾਂ ਦੇ ਵਿੱਚ ਇਸ ਸਮੇਂ ਕਾਫੀ ਜ਼ਿਆਦਾ ਰੈਸ਼ ਚੱਲ ਰਿਹਾ, ਜਿਸ ਦੇ ਕਰਕੇ ਕਿ ਕੰਮਕਾਜ ਦੇ ਬਹੁਤ ਜ਼ਿਆਦਾ ਔਖੇ ਹੋਏ ਪਏ ਨੇ, ਕੰਮਕਾਜ ਨਹੀਂ ਮਿਲ ਰਿਹਾ, ਜਿਸ ਦੇ ਕਰਕੇ ਕਾਫੀ ਜ਼ਿਆਦਾ ਪ੍ਰੈਸ਼ਰ ਦੇ ਵਿੱਚ ਉਹ ਬੱਚੇ ਹੁੰਦੇ ਨੇ ਜੋ ਕਿ ਇੱਥੋਂ ਆਪਣੇ ਘਰਦਿਆਂ ਤੋਂ ਧੱਕੇ ਦੇ ਨਾਲ ਪੈਸਾ ਲਗਵਾ ਕੇ, ਇੱਥੋਂ ਤੱਕ ਕਿ ਕਰਜ਼ੇ ਤੇ ਉੱਪਰ ਪੈਸਾ ਲੈ ਕੇ ਵਿਦੇਸ਼ਾਂ ਦੇ ਵਿੱਚ ਜਾਂਦੇ ਨੇ, ਪਰ ਜਦੋਂ ਉੱਥੇ ਕੰਮ ਨਹੀਂ ਮਿਲਦਾ ਤਾਂ ਕਿਸ ਤਰ੍ਹਾਂ ਉਹਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਅਤੇ ਕਈ ਵਾਰ ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਦੇ ਵਿੱਚ ਜਾਂਦੇ ਹੋਏ ਆਪਣੇ ਰਸਤੇ ਤੋਂ ਵੀ ਭਟਕ ਜਾਂਦੇ ਨੇ। ਤੇ ਇਸ ਤਰ੍ਹਾਂ ਦੀਆਂ ਖਬਰਾਂ, ਵੀਡੀਓਜ਼ ਹਰ ਰੋਜ਼ ਸਾਹਮਣੇ ਆਉਣਾ ਕੋਈ ਨਵੀਂ ਗੱਲ ਨਹੀਂ ਹੈ। ਜਿੱਥੇ ਕਿ ਇਹਨਾਂ ਗੱਲਾਂ ਦੇ ਕਰਕੇ ਮਾਪਿਆਂ ਨੂੰ ਪਰੇਸ਼ਾਨੀ ਹੁੰਦੀ ਹੈ, ਉੱਥੇ ਹੀ ਸਮਾਜ ਦੇ ਵਿੱਚ ਵੀ ਇਹਨਾਂ ਗੱਲਾਂ ਦਾ ਬਹੁਤ ਜ਼ਿਆਦਾ ਗਲਤ ਅਸਰ ਪੈਂਦਾ। ਤੇ ਇਸੇ ਤਰ੍ਹਾਂ ਹੀ social media activist Major Singh ਵੱਲੋਂ ਇਸ ਮਾਮਲੇ ਤੇ ਕੁਝ ਵੱਡੇ ਖੁਲਾਸੇ ਕੀਤੇ ਗਏ ਹਨ, ਜੋ ਕਿ ਹੈਰਾਨੀਜਨਕ ਅਤੇ ਰੌਂਗਟੇ ਖੜ੍ਹੇ ਕਰ ਦੇਣ ਵਾਲੇ ਹਨ। ਕੀ ਤੁਹਾਨੂੰ ਲੱਗਦਾ ਹੈ ਕਿ ਪੰਜਾਬ ਤੋਂ ਨੌਜਵਾਨਾਂ ਨੂੰ ਵਿਦੇਸ਼ਾਂ ਦੇ ਵਿੱਚ ਜਾਣਾ ਸਹੀ ਹੈ? ਯੈਸ ਜਾਂ ਨੋ ਦੇ ਵਿੱਚ ਆਪਣੀ ਰਾਏ ਜ਼ਰੂਰ ਕਮੈਂਟਾਂ ਦੇ ਵਿੱਚ ਕਰਨਾ, ਕਿਉਂਕਿ ਜਿੱਥੇ ਵਿਦੇਸ਼ਾਂ ਦੇ ਵਿੱਚ ਜਾ ਕੇ ਆਪ ਪਰੇਸ਼ਾਨ ਹੁੰਦੇ ਨੇ, ਉਹਨਾਂ ਦੇ ਮਾਪੇ ਪਰੇਸ਼ਾਨ ਹੁੰਦੇ ਨੇ, ਉੱਥੇ ਇਸ ਪ੍ਰਵਾਸ ਕਰਕੇ ਪੰਜਾਬ ਤੇ ਕਿੰਨੇ ਮਾੜੇ ਪ੍ਰਭਾਵ ਪੈ ਰਹੇ ਨੇ, ਕਿਵੇਂ ਪੰਜਾਬ ਦੇ ਵਿੱਚ ਜੋ ਹੋਰਾਂ ਸਟੇਟਾਂ ਤੋਂ ਪ੍ਰਵਾਸ ਵੱਧ ਰਿਹਾ, ਉਸਦੇ ਕਰਕੇ ਪੰਜਾਬ ਦਾ ਖਿੱਤਾ, ਸੱਭਿਆਚਾਰ ਸਭ ਕੁਝ ਖਤਮ ਹੁੰਦਾ ਜਾ ਰਿਹਾ ਤੇ ਉੱਥੇ ਕ੍ਰਾਈਮ ਵੀ ਜ਼ਿਆਦਾ ਵੱਧ ਰਿਹਾ। ਇਹ ਵੀ ਉਹ ਦਰਪੇਸ਼ ਮੁਸ਼ਕਲਾਂ ਨੇ ਜਿਨ੍ਹਾਂ ਦਾ ਰਿਜ਼ਲਟ ਹੌਲੀ ਹੌਲੀ ਸਾਹਮਣੇ ਆ ਰਿਹਾ। ਤੁਹਾਡਾ ਇਸ ਬਾਰੇ ਕੀ ਕਹਿਣਾ, ਜ਼ਰੂਰ ਕਮੈਂਟ ਕਰਨਾ। ਆਓ ਦੇਖੋ ਇਹ ਪੂਰੀ ਵੀਡੀਓ। ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦੇਣਾ। ਹੋਰ ਤਾਜ਼ਾ ਖਬਰਾਂ ਦੇ ਲਈ ਬਣੇ ਰਹਿਣਾ Unlimited Gyan ਦੇ ਨਾਲ ਤੇ ਨਵੇਂ ਦੋਸਤ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ।
So basically what I have noticed till now ਕਿ ਓਨਲੀ ਫੈਨਸ ਦੀ ਹਿੰਮਤ ਉਹ ਕੁੜੀ ਕਰੂਗੀ ਜਿਹਦੇ ਕੋਲ ਆਪਸ਼ਨਾਂ ਦੀ ਕੋਈ ਘਾਟ ਨਹੀਂ ਹੈਗੀ। ਉਹਦੇ ਨਾਲ ਸੈਕਸ ਕਰਨ ਵਾਲੇ ਜਿਹੜੇ ਆ ਅਣਗਿਣਤ ਹੈਗੇ ਆ ਔਰ ਉਹਦੇ ਕੋਲ ਆਪਸ਼ਨਾਂ ਦੀ ਕੋਈ ਘਾਟ ਨਹੀਂ ਹੈਗੀ, ਬਟ ਉਹਨੂੰ ਇੱਕ ਵੀ ਕੰਜਰ ਨਹੀਂ ਚਾਹੀਦਾ ਹੈਗਾ ਸੈਕਸ ਕਰਨ ਵਾਸਤੇ, ਇੱਕ ਵੀ ਗਧਾ ਨਹੀਂ ਚਾਹੀਦਾ ਹੈਗਾ ਸੈਕਸ ਕਰਨ ਵਾਸਤੇ।
ਬੀਬਾ, ਜੋ ਤੇਰੇ ਲੱਛਣ ਨੇ ਉਹਦੇ ਹਿਸਾਬ ਨਾਲ ਤਾਂ ਇਹ ਲੱਗਦਾ ਕਿ ਗਧਾ ਕੀ, ਤੈਨੂੰ ਤਾਂ ਕੋਈ ਬਹੁਤ ਵਧੀਆ ਨਸਲ ਦਾ ਖੋਤਾ ਚਾਹੀਦਾ।
ਨਾਲੇ ਨੋਟਿਸ ਨਹੀਂ ਹੁੰਦਾ, ਨੋਟਿਸ ਹੁੰਦਾ। ਗੋਰੀ ਬਣਨ ਦੀ ਕੋਸ਼ਿਸ਼ ਕਰਦੀ ਐ, ਪੰਜਾਬੀ ਬੋਲਦੀ ਐ, ਤੇ ਮੈਂ ਤੈਨੂੰ ਬੇਨਤੀ ਕਰੂੰਗਾ ਕਿ ਪਹਿਲਾਂ ਅੰਗਰੇਜ਼ੀ ਬੋਲਣੀ ਸਿੱਖ ਲੈ। ਜਿਹੜੇ ਤੇਰੇ ਲੱਛਣ ਨੇ ਉਹ ਹੈਗੇ ਐ ਗੋਰੀਆਂ ਵਾਲੇ, ਤੇ ਗੋਰੀਆਂ ਦੇ ਵਿੱਚ ਮਿਕਸ ਹੋਣ ਵਾਸਤੇ ਤੈਨੂੰ ਪੰਜਾਬੀ ਸਿੱਖਣ ਦੀ ਲੋੜ ਨਹੀਂ, ਅੰਗਰੇਜ਼ੀ 'ਚ ਬੋਲਿਆ ਕਰ ਤੇ ਅੰਗਰੇਜ਼ੀ ਹੀ ਕਲਚਰ ਦੇ ਵਿੱਚ ਤੂੰ ਫਿੱਟ ਬੈਠਦੀ ਐ ਕਿ ਸ਼ਾਮ ਤੱਕ ਜਿੰਨੇ ਮਰਜ਼ੀ ਬੰਦੇ ਆ ਜਾਣ ਤੇ ਜਿੰਨੇ ਮਰਜ਼ੀ ਲੰਘ ਜਾਣ, ਕੋਈ ਫਰਕ ਨਹੀਂ ਪੈਂਦਾ। ਪੰਜਾਬੀ ਕਲਚਰ ਤੈਨੂੰ ਸ਼ੋਭਾ ਨਹੀਂ ਦਿੰਦਾ, ਤੂੰ ਬਹੁਤ ਜ਼ਿਆਦਾ ਗੰਦ ਪਾ ਰਹੀ ਹੈ। ਦੂਜੀ ਗੱਲ, ਮੈਨੂੰ ਇਹ ਨਹੀਂ ਪਤਾ ਕਿ ਤੇਰੀ ਫੈਮਿਲੀ ਬੈਕਗ੍ਰਾਉਂਡ ਕੀ ਹੈ। ਇਹੋ ਜਿਹੇ ਲੱਛਣ ਜਿਹੜੇ ਹੁੰਦੇ ਆ ਉਹ ਉਹਨਾਂ ਕੁੜੀਆਂ ਦੇ ਹੁੰਦੇ ਆ ਜਿਨ੍ਹਾਂ ਦੀਆਂ ਮਾਵਾਂ ਦਾ ਜਾਂ ਜਿਨ੍ਹਾਂ ਦੇ ਪਰਿਵਾਰ ਦਾ ਖਾਨਦਾਨੀ ਧੰਦਾ ਹੁੰਦਾ, ਕੋਠੇ ਵਾਲੀਆਂ ਹੁੰਦੀਆਂ। ਤੂੰ ਡਿਜੀਟਲ ਕੋਠੇ ਵਾਲੀ ਹੈ, ਜੀਬੀ ਰੋਡ ਵਾਲੀਆਂ ਫਿਜ਼ੀਕਲ ਕੋਠੇ ਵਾਲੀਆਂ ਹੁੰਦੀਆਂ, ਹੋਰ ਕੋਈ ਬਾਹਲਾ ਫਰਕ ਨਹੀਂ ਹੈਗਾ। ਕਿਉਂਕਿ ਪਹਿਲਾਂ ਜੀਬੀ ਰੋਡ ਤੇ ਇਹ ਸੁਵਿਧਾ ਉਪਲਬਧ ਨਹੀਂ ਸੀ, ਉਹਨਾਂ ਨੂੰ ਫਿਜ਼ੀਕਲੀ ਹੀ ਸਾਰਾ ਕੁਝ ਕਰਨਾ ਪੈਂਦਾ ਸੀ। ਤੁਸੀਂ ਹੁਣ ਵੀ ਗੇੜੀ ਮਾਰ ਕੇ ਆਓ, ਦਿੱਲੀ ਦੇ ਵਿੱਚ ਜੀਬੀ ਰੋਡ ਹੈ, ਉਹਦੇ ਤੇ ਕੋਠੇ ਬਣੇ ਹੋਏ ਨੇ ਤੇ ਗੈਲਰੀਆਂ ਦੇ ਵਿੱਚ ਸੋਹਣੀਆਂ ਸੋਹਣੀਆਂ ਕੁੜੀਆਂ ਨੂੰ ਖੜਾ ਦਿੰਦੇ, ਜਦੋਂ ਵੀ ਕੋਈ ਲੰਘਦਾ ਤੇ ਉਹ ਇਸ਼ਾਰੇ ਕਰਦੀਆਂ ਕਿ ਆ ਜਾਓ, ਆ ਜਾਈਏ, ਆਈਏ, ਹਨਾ। ਤੇ ਹੁਣ ਤੂੰ ਡਿਜੀਟਲ ਕੋਠੇ 'ਚ ਬੈਠ ਕੇ ਸਿਰਫ ਤੇ ਸਿਰਫ ਇਸ਼ਾਰੇ ਕਰਦੀ ਹੈ। ਦੂਜੀ ਗੱਲ ਤੂੰ ਕਰਦੀ ਹੈ ਕਿ ਆਪਸ਼ਨ ਦੀ, ਇਹ ਜਿਹੜੇ ਰੰਡੀਆਂ ਦੇ ਕੋਠੇ ਹੈ, ਭਾਵੇਂ ਡਿਜੀਟਲ ਹੋਣ ਭਾਵੇਂ ਫਿਜ਼ੀਕਲ ਹੋਣ, ਇਹ ਤਾਂ ਜਿਨ੍ਹਾਂ ਕੁੜੀਆਂ ਕੋਲ ਕੋਈ ਆਪਸ਼ਨ ਨਹੀਂ ਹੁੰਦੀ ਕਿ ਇਹ ਆਖਰੀ ਫੱਟੇ ਦੇ ਵਿੱਚ ਇੱਕ ਕਿੱਲ ਹੁੰਦਾ ਜਿਹੜਾ ਉਹ ਗੱਡਦੀਆਂ ਨੇ। ਰੰਡੀ ਦਾ ਕੋਠਾ ਕੋਈ ਸ਼ਰਮ ਵਾਲੀ ਕੁੜੀ ਨਹੀਂ ਕਰ ਸਕਦੀ। ਇਹ ਤਾਂ ਖਾਨਦਾਨੀ ਬੇਸ਼ਰਮ ਕੋਈ ਕੁੜੀ ਹੋਵੇ ਤਾਂ ਉਹ ਰੰਡੀ ਦੇ ਕੋਠੇ 'ਚ ਬੈਠ ਸਕਦੀ ਹੈ, ਭਾਵੇਂ ਫਿਜ਼ੀਕਲ ਰੰਡੀ ਦਾ ਕੋਠਾ ਹੋਵੇ ਤੇ ਭਾਵੇਂ ਡਿਜੀਟਲ ਹੋਵੇ। ਤੈਨੂੰ ਜਿਹੜਾ ਵਹਿਮ ਹੈ ਉਹ ਇਹ ਹੈ ਕਿ ਤੂੰ ਬਹੁਤ ਜ਼ਿਆਦਾ ਬਿਊਟੀਫੁਲ ਹੈ। ਜੇ ਤੂੰ ਸ਼ੀਸ਼ੇ ਦੇ ਮੂਹਰੇ ਆਪਣੀ ਸਮਾਈਲ ਦੇ ਕੇ ਆਪਣਾ ਮੂੰਹ ਤੇ ਮੂੰਹ ਦਾ ਵਾਕ ਦੇਖੇ ਤਾਂ ਤੈਨੂੰ ਇਹ ਲੱਗੂਗਾ ਤੂੰ ਗਲੇ ਹੋਏ ਖਰਬੂਜੇ ਤੋਂ ਵੱਧ ਕੁਝ ਵੀ ਨਹੀਂ। ਮੈਨੂੰ ਪਤਾ ਨਹੀਂ ਜਿਹੜੇ ਤੇਰੇ ਮਗਰ ਲੱਗੇ ਆ ਜਾਂ ਜਿਨ੍ਹਾਂ ਨੇ ਤੈਨੂੰ ਪੰਪ ਦੇ ਦੇ ਕੇ ਇੱਥੋਂ ਤੱਕ ਪਹੁੰਚਾ ਦਿੱਤਾ। ਹਾਲਾਂਕਿ ਤੂੰ ਦੋ ਬੱਚਿਆਂ ਦੀ ਮਾਂ ਹੈ, ਤਾਂ ਮੈਂ ਤਾਂ ਇਹ ਵੀ ਸੁਣਿਆ ਕਿ ਤੇਰੇ ਬੱਚੇ ਵੀ ਡਿਸੇਬਲ ਨੇ। ਸੇ ਤੂੰ ਹੁੰਦਾ ਤਾਂ ਇਹ ਕਿ ਇੱਕ ਮਾਂ ਦਾ ਜਿਹੜਾ ਨੈਚੁਰਲ ਫਰਜ਼ ਬਣਦਾ ਕਿ ਉਹ ਆਪਣੇ ਬੱਚਿਆਂ ਦੀ ਲੁੱਕ ਆਫਟਰ ਕਰਦੀ, ਪਰ ਤੂੰ ਰੰਡੀ ਦੇ ਕੋਠੇ ਤੇ ਬੈਠ ਗਈ। ਤੈਨੂੰ ਸ਼ੋਭਾ ਚਾਹੀਦੀ ਹੈ, ਤੈਨੂੰ ਪੈਸਾ ਚਾਹੀਦਾ, ਲੋਕ ਤੇਰੀ ਬਿਊਟੀ ਦੀ ਤਾਰੀਫ ਕਰਨ।